ਇੱਥੇ ਇੱਕ ਰੁੱਖ ਨਹੀਂ, ਥਾਂ ਥਾਂ ਤੇ ਰੁੱਖ ਜਿਹੜੇ ਪਏ ਆ, ਇਹ ਦੁਹਾਈਆਂ ਦੇਣ ਡਿਆ ਰੁੱਖ ਵੀ ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਥਾਂ ਥਾਂ ਤੇ ਰੁੱਖ ਜਿਹੜੇ ਆ, ਇਹ ਪਏ ਇਸ ਗੱਲ ਦੀ ਗਵਾਹੀ ਭਰਦੇ ਆ ਵੀ ਇਹ ਬੋਲ ਨਹੀਂ ਸਕਦੇ, ਇਹ ਇਲਾਜ ਦੇ ਖੁਣੋਂ ਤੁਰ ਗਏ। ਰਾਮ ਬਾਗ 84 ਕਿੱਲਿਆਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਹ ਪੁਰਾਤਨ ਵਿਰਾਸਤ ਆ। ਕਿਸੇ ਸਮੇਂ ਇਹਨੂੰ ਬੜੇ ਸ਼ੌਂਕ ਦੇ ਨਾਲ, ਚਾਵਾਂ ਦੇ ਨਾਲ ਬਣਾਇਆ ਸੀ, ਪਰ ਸਾਡੀ ਮਾੜੀ ਕਿਸਮਤ, ਅੱਜ ਇਹ ਪੁਰਾਤਨ ਵਿਰਾਸਤਾਂ ਦੇ ਅੰਦਰ ਜਿੰਨੇ ਰੁੱਖ ਆ ਵੱਡੇ, ਇਹ ਸਾਰੇ ਰੁੱਖ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਹਰਮੰਦਰ ਸਾਹਿਬ ਦੇ ਅੰਦਰ ਪਰਕਰਮਾ 'ਚ ਜਿਹੜੀਆਂ ਬੇਰੀਆਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ, ਉਹ ਸੰਗਤਾਂ ਨੇ ਬਚਾ ਲਈਆਂ, ਉਹ ਮਾਹਿਰਾਂ ਨੇ ਬਚਾ ਲਈਆਂ। ਜੇਕਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਵੇਲੇ ਦੀਆਂ ਬੇਰੀਆਂ ਬਚਾਈਆਂ ਜਾ ਸਕਦੀਆਂ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਰੁੱਖ ਕਿਉਂ ਨਹੀਂ ਬਚਾਏ ਜਾ ਸਕਦੇ? ਮੈਂ ਕਿਹਾ ਜੀ, ਦੋ ਦੋ ਤਿੰਨ ਤਿੰਨ ਸਦੀਆਂ ਪੁਰਾਣੇ ਰੁੱਖ ਨੇ। ਗੱਲ ਇਹੀ ਆ ਕਿ ਜਦੋਂ ਬੋਲਦੇ ਨਹੀਂ ਆ, ਤਾਂ ਕਰਕੇ ਆਪਾਂ ਇਹਨਾਂ ਦੀ ਅਹਿਮੀਅਤ ਨਹੀਂ ਸਮਝਦੇ। ਵੈਂਟੀਲੇਟਰ ਤੇ ਪਾਇਆ ਹੁੰਦਾ ਨਾ ਬੰਦਾ, ਧਰਨੇ ਲੱਗ ਜਾਂਦੇ ਬਾਹਰ, ਮਰੇ ਬੰਦੇ ਨੂੰ ਸਾਹ ਦੇ ਤੇ ਜੀ, ਇਦਾਂ ਹੋ ਗਿਆ ਜੀ। ਉਹ ਜਿਹੜੇ ਤੁਹਾਨੂੰ ਸਾਹ ਦੇਣ ਡੇ, ਉਹਨਾਂ ਨੂੰ ਮਾਰ ਮਾਰ ਕੇ ਸੁੱਟੀ ਜਾਂਦੇ, ਇਹਨਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ ਤੁਸੀਂ? ਹਾਈ ਕੋਰਟ ਦੇ 23 ਤਰੀਕ ਨੂੰ ਆਰਡਰ ਆਉਂਦੇ ਆ ਵੀ ਕੋਈ ਬੰਦਾ ਰੁੱਖ ਨਹੀਂ ਵੱਢ ਸਕਦਾ। ਬੋੜੂ ਨਹਿਰ ਦੇ ਕੰਢੇ ਤੇ ਸਾਰੇ ਰੁੱਖ ਵੱਢ ਤੇ। ਹੈਰਾਨੀ ਦੀ ਗੱਲ ਆ, ਉੱਥੇ ਬਸ ਨਹੀਂ ਹੋਏ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਂ ਤੇ ਇੱਕ ਜੰਗਲ ਲਾਇਆ ਪ੍ਰਸ਼ਾਸਨ ਦੇ ਨਾਲ ਰਲ ਕੇ, ਜਿਹੜਾ ਸੜ ਗਿਆ ਸੀ, ਤੁਸੀਂ ਕਵਰੇਜ ਕੀਤੀ ਸੀ ਉੱਥੇ। ਉਹ ਜੰਗਲ ਦੇ ਵਿੱਚੋਂ ਸਾਰੇ ਜਿਹੜੇ ਵੱਡੇ ਰੁੱਖ ਸੀਗੇ, 10-10 ਫੁੱਟ ਦੀਆਂ ਧਰੇਕਾਂ ਸੀ, ਉਹ ਵੱਢ ਕੇ ਲੈ ਗਏ।
ਤੁਹਾਂ ਨਾ ਹੁਣੇ ਇੱਕ ਸਵਾਲ ਕੀਤਾ ਵੀ ਇਹ ਰੁੱਖ ਬੋਲਦੇ ਨਹੀਂ ਆ। ਵੀ ਜਿੱਦਣ ਇਹ ਰੁੱਖ ਬੋਲਦੇ ਨੇ, ਫਿਰ ਬੋਲਤੀ ਬੰਦ ਕਰ ਦਿੰਦੇ ਨੇ, ਭਾਵੇਂ ਉਹ ਕੋਈ ਰਾਜਾ ਹੋਵੇ, ਭਾਵੇਂ ਫਕੀਰ ਹੋਵੇ। ਇਹ ਜੇ ਨਾ ਆਕਸੀਜਨ ਮਿਲੂਗੀ, ਫਿਰ ਚੁੱਕੀ ਫਿਰਦੇ ਹੈ ਨਾ ਸਿਲੰਡਰ, ਲੜਦੇ ਹੈ ਨਾ ਲੋਕਾਂ ਨਾਲ, ਮਿਲਦੇ ਨਹੀਂ ਆ, ਸਾਹ ਨਹੀਂ ਆਉਂਦਾ। ਆਖਰੀ ਸਾਹ ਦੇ ਉੱਤੇ ਜਦੋਂ ਬੰਦਾ ਮਰਦਾ, ਸੰਸਕਾਰ ਕਿਹਦੇ ਨਾਲ ਕਰਦੇ ਜੇ? ਇਹੀ ਲੱਕੜਾਂ ਭਾਲਦੇ ਆ ਨਾ। ਤੇ ਜੇ ਇਹਨਾਂ ਲੱਕੜਾਂ ਦਾ ਅਸੀਂ ਟੇਕ ਕੇਅਰ ਨਾ ਕੀਤੀ, ਧਿਆਨ ਨਾ ਰੱਖਿਆ, ਤਾਂ ਫਿਰ ਭੱਠੀਆਂ 'ਚ ਹੀ ਸਾੜਾਂਗੇ ਸਰੀਰਾਂ ਨੂੰ। ਜੇ ਆਪਾਂ ਆਪਣੇ ਬੱਚੇ ਦੇ ਜਨਮ ਦੇ ਦਿਨ ਦੇ ਉੱਤੇ 2-4 ਹਜ਼ਾਰ ਰੁਪਈਏ ਦਾ ਕੇਕ ਲਿਆ ਕੇ ਕੱਟ ਸਕਦੇ ਆ, ਤੇ ਕੀ ਅਸੀਂ ਬੱਚੇ ਦੇ ਜਨਮ ਦਿਨ ਤੇ ਦੋ ਬੂਟੇ ਨਹੀਂ ਲਾ ਸਕਦੇ? ਐਡੇ ਐਡੇ ਜਿਹੜੇ ਰੁੱਖ ਨੇ ਨਾ, ਇਹ ਸਾਨੂੰ ਕਿਤੇ ਬਦ ਅਸੀਸਾਂ ਦਿੰਦੇ ਨੇ। ਜੇ ਸਹੀ ਮੁੱਚੀ ਅਸੀਸਾਂ ਲੈਣੀਆਂ ਨਾ ਇਹਨਾਂ ਰੁੱਖਾਂ ਦੀਆਂ, ਅਜੇ ਵੀ ਜਿਹੜੇ ਬਚੇ ਆ ਨਾ, ਉਹਨਾਂ ਨੂੰ ਬਚਾ ਲਈਏ। ਜੇ ਅਸੀਂ ਅੱਜ ਇਹ ਬੂਟੇ ਨੂੰ ਲਾਵਾਂਗੇ ਨਾ, ਸ਼ਾਇਦ ਸਾਡੀ ਤੀਜੀ ਜਨਰੇਸ਼ਨ ਜਿਹੜੀ ਉਹ ਜਾ ਕੇ ਇਹਨਾਂ ਬੂਟੇ ਛਾਵੇਂ ਬਹੇਗੀ। ਇਹ ਉਹ ਰੁੱਖ ਨੇ। ਫਿਰ ਇਹ ਰੁੱਖ ਜਿਹੜੇ ਨੇ, ਕੱਲੀ ਆਕਸੀਜਨ ਨਹੀਂ ਦਿੰਦੇ, ਸਾਡੀਆਂ ਮੈਡੀਕਲ ਜਿਹੜੀਆਂ ਮੈਡੀਸਨ ਬਣਦੀਆਂ ਨੇ, ਮੈਡੀਸਨ ਦੇ ਵਿੱਚ ਕੰਮ ਆਉਂਦੇ ਨੇ ਇਹਨਾਂ ਦੇ ਪੱਤੇ।
ਤੁਹਾਡੇ ਪਿੱਛੇ ਕੜ੍ਹੀ ਪੱਤਾ ਲੱਗਾ ਆ, ਇਹ ਬਹੁਤ ਜਗ੍ਹਾ ਤੇ ਕੰਮ ਆਉਂਦਾ।
ਦੇਖੋ ਕਿੰਨੀਆਂ ਥਾਵਾਂ ਤੇ ਕੰਮ ਆਉਂਦਾ, ਇਹ ਕਿੱਥੋਂ ਲੱਭਦੇ ਨੇ? ਜੇ ਇਹਨਾਂ ਚੀਜ਼ਾਂ ਦਾ ਅੱਜ ਨਹੀਂ ਅਸੀਂ ਧਿਆਨ ਰੱਖਾਂਗੇ ਤੇ ਭਾਜੀ ਕਿੱਥੇ ਜਾਵਾਂਗੇ ਮੁੜ ਕੇ ਲੈਣ?
ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਾਲਾਤ ਤੁਹਾਨੂੰ ਬਦ ਤੋਂ ਬਦਤਰ ਹੁੰਦੇ ਹੋਏ ਜ਼ਰੂਰ ਦਿਖਾਵਾਂਗੇ। ਮਹਾਰਾਜਾ ਰਣਜੀਤ ਸਿੰਘ ਵੱਲੋਂ ਜੋ ਇਸ ਜਗ੍ਹਾ ਨੂੰ ਪਰੋਰਨਾਮਾ ਨੂੰ ਜਿਹੜਾ ਸੀਗਾ ਉਹ ਸਥਾਪਿਤ ਕੀਤਾ ਗਿਆ ਸੀ ਔਰ 84 ਕਿੱਲਿਆਂ ਦੇ ਵਿੱਚ ਇਹ ਬਣੀ ਜਗ੍ਹਾ ਦਾ ਹਾਲਾਤ ਕੀ ਨੇ, ਉਸ ਨੂੰ ਲੈ ਕੇ ਤੁਹਾਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਅਸੀਂ ਦਿਖਾਵਾਂਗੇ। ਤੁਹਾਨੂੰ ਦਿਖਾਵਾਂਗੇ ਕਿ ਬਹੁਤ ਪੁਰਾਣੇ ਦਰਖਤ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਸੈਰ ਕਰਨ ਵਾਸਤੇ ਪਹੁੰਚਦੇ ਨੇ। ਜਦੋਂ ਕੋਵਿਡ ਆਇਆ ਸੀ, ਉਸ ਵੇਲੇ ਵੀ ਬਹੁਤ ਲੋਕ ਜਿਹੜੇ ਸਨ ਆਕਸੀਜਨ ਨੂੰ ਲੈ ਕੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸਨ। ਹੁਣ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਬਹੁਤ ਪੁਰਾਤਨ ਦਰਖਤ ਹੈ, ਲੇਕਿਨ ਇਸ ਦੀ ਸਾਂਭ ਸੰਭਾਲ ਕੌਣ ਕਰੇਗਾ? ਸ਼ਾਇਦ ਕੋਈ ਵੀ ਸਰਕਾਰਾਂ ਜਿਹੜੀਆਂ ਨੇ ਉਹ ਜਵਾਬਦੇਹੀ ਨਜ਼ਰ ਨਹੀਂ ਆ ਰਹੀਆਂ। ਸਰਬਜੀਤ ਸਿੰਘ ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਅਕਸਰ ਹੀ ਸਮਾਜ ਸੇਵੀ ਮੁੱਦਿਆਂ ਦੇ ਉੱਤੇ ਆਵਾਜ਼ ਚੁੱਕਦੇ ਰਹਿੰਦੇ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ। ਸੋਨੂ ਜੀ, ਕੀ ਕਹਿਣਾ ਚਾਹੋਗੇ? ਬਹੁਤ ਦਰਖਤਾਂ ਦੇ ਹਾਲਾਤ ਮਾੜੇ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਪ੍ਰੀਤ ਜੀ, ਰਾਮ ਬਾਗ 84 ਕਿੱਲਿਆਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉਹ ਪੁਰਾਤਨ ਵਿਰਾਸਤ ਆ। ਕਿਸੇ ਸਮੇਂ ਇਹਨੂੰ ਬੜੇ ਸ਼ੌਂਕ ਦੇ ਨਾਲ, ਚਾਵਾਂ ਦੇ ਨਾਲ ਬਣਾਇਆ ਸੀ, ਪਰ ਸਾਡੀ ਮਾੜੀ ਕਿਸਮਤ, ਅੱਜ ਇਹ ਪੁਰਾਤਨ ਵਿਰਾਸਤਾਂ ਦੇ ਅੰਦਰ ਜਿੰਨੇ ਰੁੱਖ ਆ ਵੱਡੇ, ਇਹ ਸਾਰੇ ਰੁੱਖ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ। ਔਰ ਇਹ ਰੁੱਖਾਂ ਨੂੰ ਬਚਾਉਣ ਦੇ ਲਈ ਬੜੇ ਜਣੇ ਆਏ ਤੇ ਬੜੇ ਜਣੇ ਚਲੇ ਗਏ, ਕਿਉਂਕਿ ਕਿਤੇ ਨਾ ਕਿਤੇ ਜਿਨ੍ਹਾਂ ਦਾ ਫਰਜ਼ ਬਣਦਾ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਪਰ ਹੁਣ ਜੇਕਰ ਇਹਨਾਂ ਰੁੱਖਾਂ ਨੂੰ ਨਾ ਸਾਂਭਿਆ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਸਿਰਫ ਔਰ ਸਿਰਫ ਫੋਟੋਆਂ ਦੇ ਵਿੱਚ ਵੇਖਿਆ ਕਰੋਗੇ, ਕਿਤਾਬਾਂ 'ਚ ਵੇਖਿਆ ਕਰੋਗੇ। ਔਰ ਇੱਥੇ ਇੱਕ ਰੁੱਖ ਨਹੀਂ, ਥਾਂ ਥਾਂ ਤੇ ਰੁੱਖ ਜਿਹੜੇ ਪਏ ਆ, ਇਹ ਦੁਹਾਈਆਂ ਦੇਣ ਡਿਆ ਰੁੱਖ ਵੀ ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਆਪਾਂ ਨਿੱਕੇ ਨਿੱਕੇ ਰੁੱਖ ਲਾਉਂਦੇ, ਲੀਡਰ ਸਾਡੇ ਫੋਟੋ ਖਿਚਾ ਕੇ ਚਲੇ ਜਾਂਦੇ ਆ, ਪਰ ਜਿਹੜੇ ਪਲੇ ਪਲਾਏ ਰੁੱਖ ਆ, ਇੰਨੇ ਪੁਰਾਤਨ ਰੁੱਖ ਆ, ਅਸੀਂ ਉਹਨਾਂ ਨੂੰ ਕਿਉਂ ਨਹੀਂ ਬਚਾਉਂਦੇ? ਹੈਰਾਨੀ ਦੀ ਗੱਲ ਆ ਵੀ ਅੱਜ ਮਾਣਯੋਗ ਹਾਈ ਕੋਰਟ ਦਾ ਆਰਡਰ ਹੋ ਗਿਆ ਕਿ ਇੱਕ ਰੁੱਖ ਕਿਸੇ ਨੇ ਟਾਹਣੀ ਵੀ ਤੋੜਤੀ ਤਾਂ ਉੱਤੇ ਕਾਰਵਾਈ ਹੋ ਜੂ, ਬਿਨਾਂ ਪਰਮਿਸ਼ਨ ਤੋਂ ਕੋਈ ਰੁੱਖ ਨਹੀਂ। ਧੜਾ ਧੜ ਜਿੱਥੇ ਰੁੱਖ ਵੱਢੇ ਜਾ ਰਹੇ ਆ, ਉੱਥੇ ਹੀ ਪੁਰਾਤਨ ਰੁੱਖਾਂ ਨੂੰ ਬਚਾਉਣ ਵਾਲੇ ਬੰਨੇ ਕੋਈ ਨਹੀਂ ਆ ਰਿਹਾ। ਔਰ ਇਹਦੇ ਲਈ ਮੈਂ ਹਰ ਜਗ੍ਹਾ ਤੇ ਗੁਰਪ੍ਰੀਤ ਜੀ ਜਾ ਕੇ ਗਿਆ ਔਰ ਇਹ ਥਾਂ ਥਾਂ ਤੇ ਰੁੱਖ ਜਿਹੜੇ ਆ ਇਹ ਪਏ ਇਸ ਗੱਲ ਦੀ ਗਵਾਹੀ ਭਰਦੇ ਆ ਵੀ ਇਹ ਬੋਲ ਨਹੀਂ ਸਕਦੇ, ਇਹ ਇਲਾਜ ਦੇ ਖਣੋਂ ਤੁਰ ਗਏ ਇੱਥੋਂ। ਬੰਦਾ ਤੇ ਬੋਲ ਕੇ ਕਹਿ ਦਿੰਦਾ, ਪਰ ਇਹ ਰੁੱਖ ਕਿਹਨੂੰ ਕਹਿਣ? ਆਹ ਕਿੰਨੇ ਲੋਕਾਂ ਦੇ ਸਾਹ ਪਏ ਜੇ, ਕਿਉਂਕਿ ਇਹ ਕਿੰਨੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਸੀ ਉਹ ਪਿਆ ਜੇ। ਕਿੰਨੇ ਮਤਲਬ ਇੱਥੇ ਆਲੇ ਦੁਆਲੇ ਆਕਸੀਜਨ ਦੇ ਨਾਲ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਪਏ ਆ, ਇਹਨਾਂ ਦਰੱਖਤਾਂ ਨੇ ਉਹਨਾਂ ਨੂੰ ਸਾਹ ਦੇਣੇ ਸੀ। ਤੁਸੀਂ ਇਹ ਹਾਲਾਤ ਵੇਖ ਲਓ, ਆਲੇ ਦੁਆਲੇ ਥਾਂ ਥਾਂ ਤੇ ਜਿਹੜੇ ਰੁੱਖ ਵੇਖ ਰਹੇ ਜੇ, ਇਹ ਰੁੱਖਾਂ ਨੂੰ ਸਹੀ ਸਮੇਂ ਤੇ ਜੇ ਇਲਾਜ ਮਿਲਿਆ ਹੁੰਦਾ ਤੇ ਮੈਨੂੰ ਨਹੀਂ ਲੱਗਦਾ ਇਹ ਇਸ ਤਰੀਕੇ ਨਾਲ ਪਏ ਹੁੰਦੇ। ਹਾਲੇ ਵੀ ਸਮਾਂ ਵਾ, ਬਚਾ ਲਓ। ਜਿਹਦੇ ਲਈ ਜੇ ਸਭ ਤੋਂ ਪਹਿਲਾਂ ਤੇ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਨਤੀ ਕੀਤੀ, ਉਹਨਾਂ ਦੇ ਕੋਲ ਗਏ ਸੀ। ਉੱਥੇ ਜਾ ਕੇ ਅਸੀਂ ਬੇਨਤੀ ਤਾਂ ਕੀਤੀ ਵੀ ਹਰਮੰਦਰ ਸਾਹਿਬ ਦੇ ਅੰਦਰ ਪਰਕਰਮਾ 'ਚ ਜਿਹੜੀਆਂ ਬੇਰੀਆਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ, ਉਹ ਸੰਗਤਾਂ ਨੇ ਬਚਾ ਲਈਆਂ, ਉਹ ਮਾਹਿਰਾਂ ਨੇ ਬਚਾ ਲਈਆਂ। ਜੇਕਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਵੇਲੇ ਦੀਆਂ ਬੇਰੀਆਂ ਬਚਾਈਆਂ ਜਾ ਸਕਦੀਆਂ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਰੁੱਖ ਕਿਉਂ ਨਹੀਂ ਬਚਾਏ ਜਾ ਸਕਦੇ? ਇਹ ਰੁੱਖਾਂ ਨੂੰ ਬਚਾਉਣਾ ਬੜਾ ਜ਼ਰੂਰੀ ਆ। ਜੇ ਗੁਰਪ੍ਰੀਤ ਜੀ ਸਮੇਂ ਸਿਰ ਇਹਨਾਂ ਰੁੱਖਾਂ ਨੂੰ ਨਾ ਬਚਾਇਆ ਤੇ ਤੁਸੀਂ ਵੇਖ ਲਓ, ਸਾਰਾ ਸ਼ਹਿਰ ਇੱਥੇ ਸੈਰ ਕਰਦਾ ਆਣ ਕੇ। ਬੰਦਾ ਤੇ ਇੰਨਾ ਸਵਾਰਥੀ ਆ ਵੀ ਅੰਤ ਵੇਲੇ ਮਰੇ ਬੰਦੇ ਨੂੰ ਹੀ ਉੱਥੇ ਵੈਂਟੀਲੇਟਰ ਤੇ ਪਾ ਛੱਡਦੇ ਆ, ਤੇ ਕੁਦਰਤ ਸਾਨੂੰ ਸਾਹ ਫਰੀ ਦੇਣ ਡਈ ਤੇ ਅਸੀਂ ਵੇਖ ਲਓ ਕੀ ਹਾਲਾਤ ਬਣਾਤੇ ਆ। ਕਿਤੇ ਨਾ ਕਿਤੇ ਇਹਨਾਂ ਦੇ ਜ਼ਿੰਮੇਵਾਰ ਅਸੀਂ ਲੋਕ ਵੀ ਆ। ਮਹਾਰਾਜਾ ਰਣਜੀਤ ਸਿੰਘ ਤੇ ਸਾਨੂੰ ਦੇ ਗਏ, ਵਿਰਾਸਤ ਅਸੀਂ ਸਾਂਭ ਹੀ ਨਹੀਂ ਸਕੇ। ਉਸ ਰਾਜ ਦੀ ਕਲਪਨਾ ਕਰਦੇ ਹਾਂ, ਉਸ ਰਾਜ ਦੀਆਂ ਨਿਸ਼ਾਨੀਆਂ ਤੱਕ ਨਹੀਂ ਸਾਂਭ ਸਕੇ। ਔਰ ਥਾਂ ਥਾਂ ਤੇ ਕੰਪਨੀ ਬਾਗ ਤੁਹਾਨੂੰ ਇਹੋ ਜਿਹੇ ਵੱਡੇ ਪੁਰਾਤਨ ਰੁੱਖ ਜਿਹੜੇ ਪਏ ਮਿਲਣਗੇ। ਜੇਕਰ ਇਹਨੂੰ ਨਹੀਂ ਸਾਂਭ ਸਕਦੇ ਤੇ ਕਿਸੇ ਵੱਡੀ ਸੰਸਥਾ ਨੂੰ ਦੇ ਦੇਣ।
ਲੇਕਿਨ ਸੰਸਥਾ ਦੀ ਤੁਸੀਂ ਗੱਲ ਕਰ ਰਹੇ ਹੋ, ਦਰਖਤ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਹਰ ਜਗ੍ਹਾ ਦੇ ਉੱਤੇ ਮੰਤਰੀ ਸੰਤਰੀ ਨਜ਼ਰ ਆਉਂਦੇ ਨੇ, ਨਵੇਂ ਨਵੇਂ ਬੂਟੇ ਲਗਾਏ ਜਾ ਰਹੇ ਨੇ। ਕੀ ਲੱਗਦਾ ਨਹੀਂ ਕਿ ਪਹਿਲੋਂ ਇਹਨਾਂ ਨੂੰ ਬਚਾ ਲਈਏ, ਫਿਰ ਬਾਅਦ 'ਚ ਆਪਾਂ ਉਹਨਾਂ ਦੇ ਉਹ ਜਿਹੜੇ ਨਵੇਂ ਬੂਟੇ ਉਹ ਬਾਅਦ 'ਚ ਲਗਵਾ ਲਈਏ?
ਬਿਲਕੁਲ ਤੁਹਾਡੀ ਗੱਲ ਸੱਚ ਆ। ਮੰਤਰੀਆਂ ਦੇ ਲਾਏ ਬੂਟੇ ਕਦੀ ਵੱਡੇ ਹੋਏ ਨਹੀਂ ਵੇਖੋਗੇ। ਉਹ ਐਡੇ ਕੁ ਹੁੰਦੇ ਆ, 2 ਕੁ ਫੁੱਟ ਦੇ, ਉੱਤੋਂ ਅਗਾੜੀ ਪਤਾ ਨਹੀਂ ਤੀਜੇ ਫੁੱਟ ਤੱਕ ਜਾਂਦੇ ਹੀ ਨਹੀਂ ਉਹ। ਨਾ ਉਹਨਾਂ ਦੇ ਤੇ ਨਾ ਕਈ ਮਹਿਕਮਿਆਂ ਦੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਉਹੀ ਰੁੱਖ ਪਾਲ ਸਕਦਾ ਜਿਹੜਾ ਰੁੱਖਾਂ ਨੂੰ ਪਿਆਰ ਕਰਦਾ। ਇਹਨਾਂ ਨੂੰ ਬੱਚਿਆਂ ਵਾਂਗੂ ਪਾਲਣਾ ਪੈਂਦਾ। ਪਰਮਾਤਮਾ ਦੇ ਕਣ ਆ, ਇਹ ਆਕਸੀਜਨ ਦਿੰਦੇ ਸਾਨੂੰ ਫਰੀ। ਇਹਨਾਂ ਨੂੰ ਬੜੇ ਚਾਅ ਦੇ ਨਾਲ ਪਾਲਣਾ ਪੈਂਦਾ, ਇਹਨਾਂ ਦੀ ਧਿਆਨ ਰੱਖਣਾ ਪੈਂਦਾ, ਸਮੇਂ ਸਿਰ ਪਾਣੀ ਦੇਣਾ ਪੈਂਦਾ, ਸਮੇਂ ਸਿਰ ਟਰੀਟਮੈਂਟ ਜਿਹੜਾ ਹੋਣਾ ਚਾਹੀਦਾ ਇਹਨਾਂ ਦਾ। ਅੱਜ ਇਲਾਜ ਨਹੀਂ ਹੋਇਆ ਤੇ ਤਾਂ ਹੀ ਪਏ ਥਾਂ ਥਾਂ ਤੇ। ਇਹਦੇ ਲਈ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਮੈਂ ਮੀਟਿੰਗ ਕੀਤੀ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ, ਉੱਥੇ ਬਹੁਤ ਵਧੀਆ ਟਰੀਟਮੈਂਟ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਨਾਲ ਵੀਸੀ ਸਾਹਿਬ ਨਾਲ ਉੱਥੇ ਮੀਟਿੰਗ ਕੀਤੀ ਆ, ਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ, ਐਨਵਾਇਰਮੈਂਟ ਕਮਿਸ਼ਨ ਨਾਲ, ਇੱਥੇ ਫਿਰ ਨਾਲ ਹੀ ਜਿਹੜਾ ਏਐਸਆਈ ਦੇ ਅੰਡਰ ਆਉਂਦਾ ਉਹਨਾਂ ਨਾਲ, ਮਤਲਬ ਹਰ ਬੰਦੇ ਨਾਲ ਮੈਂ ਮੀਟਿੰਗ ਕੀਤੀ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ? ਲੱਗਦਾ ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ?
ਕਰਾਂਗੇ ਜੀ, ਕਰਾਂਗੇ। ਬਸ ਹੁਣ ਮੈਂ ਐਮਪੀ ਸਾਹਿਬ ਨਾਲ ਮੀਟਿੰਗ
ਕਰਾਂਗੇ, ਕਰਾਂਗੇ, ਕਰਾਂਗੇ ਤੇ ਓਨੇ ਚਿਰ ਨੂੰ ਤੇ ਸਾਡੇ ਦਰਖਤ ਸਾਰੇ ਵੱਢੇ
ਮੈਂ ਉਹੀ ਬਿਲਕੁਲ ਤੁਹਾਡੀ ਗੱਲ, ਮੈਂ ਮਾਣਯੋਗ ਮੈਂਬਰ ਪਾਰਲੀਮੈਂਟ ਨੇ ਸਾਡੇ ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਨੂੰ ਅੱਕ ਕੇ ਦੱਸਿਆ ਔਰ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਭਾਜੀ ਇੱਥੇ ਆ ਕੇ ਵਿਜ਼ਿਟ ਕਰਕੇ ਵੇਖੋ। ਨਾਲ ਜਥੇਦਾਰ ਸਾਹਿਬ ਨੂੰ ਮੈਂ ਕਿਹਾ ਵੀ ਇੱਕ ਵਾਰੀ ਤੁਸੀਂ ਵਿਰਾਸਤਾਂ ਤੇ ਵਿਜ਼ਿਟ ਕਰੋ। ਉਹ ਤੇ ਮੇਰੇ ਨਾਲ ਆਉਣ ਲੱਗੇ ਸੀ, ਉਹਨਾਂ ਨੂੰ ਕੰਮ ਪੈ ਗਿਆ। ਔਰ ਦੂਜੀ ਗੱਲ, ਇਹ ਇੱਕ ਕਮੇਟੀ ਬਣੂਗੀ ਤੇ ਫਿਰ ਇਹਦਾ ਹੱਲ ਹੋਣਾ। ਕਮੇਟੀ ਦੇ ਨਾਲ ਇੱਕ ਵਾਰੀ ਹੁਣ ਅਕਾਲ ਸੇਵਾ ਫਾਊਂਡੇਸ਼ਨ ਦੇ ਪ੍ਰਧਾਨ ਨੇ ਹਰਪਾਲ ਸਿੰਘ ਰੰਧਾਵਾ ਸਾਹਿਬ, ਇਹਨਾਂ ਨੇ ਕਿਹਾ ਕਿ ਅਸੀਂ ਸਾਰੇ ਪੈਸੇ ਕੋਲੋਂ ਲਾ ਦਾਂਗੇ, ਜਿੰਨੀ ਮੈਡੀਸਨ ਦੀ ਲੋੜ ਆ ਸ਼ੁਰੂ ਕਰੋ। ਲਿਖ ਕੇ ਵੀ ਦਿੱਤਾ ਵੀ ਪਰਮਿਸ਼ਨ ਦਿਓ ਸਾਨੂੰ, ਜਿੱਥੇ ਲੋੜ ਆ ਅਸੀਂ ਤੁਹਾਡੇ ਨਾਲ ਆ। ਪਰ ਦੁੱਖ ਦੀ ਗੱਲ ਆ ਵੀ ਹੁਣ ਉਹ ਨਾਲ ਖਲੋਣ ਨਾ ਆਣ ਕੇ ਕਮੇਟੀ ਬਣਾ ਕੇ ਤੇ ਇੱਥੇ ਆਣ ਕੇ ਉਹ ਟੀਮਾਂ ਵੇਖਣ, ਵਾਚ ਕਰਨ ਇਹਨਾਂ ਨੂੰ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਜਿੱਦਾਂ ਬੰਦੇ ਨੂੰ ਇਲਾਜ ਦੀ ਲੋੜ ਆ, ਇਹਨਾਂ ਨੂੰ ਵੀ ਸਮੇਂ ਸਿਰ ਇਲਾਜ ਦੀ ਲੋੜ ਆ, ਜਿਹੜੀ ਮੈਡੀਸਨ ਦੀ ਲੋੜ ਆ। ਬੰਦੇ ਪੈਸੇ ਖਰਚਣ ਲਈ ਤਿਆਰ ਆ। ਤੁਹਾਨੂੰ ਕਿਸ ਗੱਲ ਦੀ ਤਕਲੀਫ ਹੈ ਵੀ ਤੁਸੀਂ ਆਣ ਕੇ ਇੱਥੇ ਵੇਖੋ ਤੇ ਸਹੀ, ਸ਼ੁਰੂ ਕਰੋ ਕੰਮ।
ਇਹ ਸਰਕਾਰਾਂ ਦਾ ਫੇਲਿਅਰ ਨਹੀਂ ਨਜ਼ਰ ਆਉਂਦਾ? ਮੌਜੂਦਾ ਸਰਕਾਰ ਤੇ ਬੜੇ ਦਾਅਵੇ ਕਰ ਰਹੀ ਹੈ ਕਿ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਸਰਕਾਰਾਂ ਦੇ ਦਾਅਵੇ ਖੋਖਲੇ ਨਜ਼ਰ ਨਹੀਂ ਆਉਂਦੇ?
ਉਹ ਤਾਂ ਦਿਖਣ ਹੀ ਡਿਆ, ਤੁਹਾਡੇ ਸਾਹਮਣੇ ਹੀ ਆ, ਵੇਖੋ ਇਹ ਕੀ ਆਲੇ ਦੁਆਲੇ, ਦੱਸੋ ਮੈਨੂੰ।
ਇਹ 5-500 ਸਾਲ ਪੁਰਾਣੇ ਮੇਰੇ ਖਿਆਲ ਦਰਖਤ ਹੋਣੇ ਆ, I think.
ਮੈਂ ਕਿਹਾ ਜੀ ਦੋ ਦੋ ਤਿੰਨ ਤਿੰਨ ਸਦੀਆਂ ਪੁਰਾਣੇ ਰੁੱਖ ਨੇ। ਗੱਲ ਇਹੀ ਆ ਕਿ ਜਦੋਂ ਬੋਲਦੇ ਨਹੀਂ ਆ ਤਾਂ ਕਰਕੇ ਆਪਾਂ ਇਹਨਾਂ ਦੀ ਅਹਿਮੀਅਤ ਨਹੀਂ ਸਮਝਦੇ। ਵੈਂਟੀਲੇਟਰ ਤੇ ਪਾਇਆ ਹੁੰਦਾ ਨਾ ਬੰਦਾ, ਧਰਨੇ ਲੱਗ ਜਾਂਦੇ ਬਾਹਰ, ਮਰੇ ਬੰਦੇ ਨੂੰ ਸਾਹ ਦੇਤੇ ਜੀ, ਇਦਾਂ ਹੋ ਗਿਆ ਜੀ। ਉਹ ਜਿਹੜੇ ਤੁਹਾਨੂੰ ਸਾਹ ਦੇਣ ਡੇ, ਉਹਨਾਂ ਨੂੰ ਮਾਰ ਮਾਰ ਕੇ ਸੁੱਟੀ ਜਾਂਦੇ, ਇਹਨਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ ਤੁਸੀਂ?
ਲੇਕਿਨ ਭਾਜੀ ਨੂੰ ਯੂਐਸ ਬੈਠਿਆਂ ਨੂੰ ਪਤਾ ਲੱਗ ਗਿਆ ਕਿ ਇਹ ਹਾਲਾਤ ਇੱਥੇ ਨੇ, ਲੋਕਲ ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ ਲੱਗ ਪਾਇਆ ਸੋਨੂ ਜੀ?
ਹੈਰਾਨੀ ਦੀ ਗੱਲ ਆ ਵੀ ਉਹਨਾਂ ਨੂੰ ਜਾ ਜਾ ਕੇ ਫੋਟੋਆਂ ਵੀ ਦੇ ਆਏ ਆ। ਡੀਸੀ ਸਾਹਿਬ ਤੇ ਮੈਨੂੰ ਗਿਲਾ ਜ਼ਰੂਰ ਹੈ ਇੱਕ ਗੱਲ ਦਾ, ਉਹਨਾਂ ਦੇ ਦਫ਼ਤਰ ਜਦੋਂ ਮਰਜ਼ੀ ਚੱਲ ਜਾਓ, ਪੁੱਛ ਲਓ ਇੱਕੋ ਗੱਲ, ਮੀਟਿੰਗ ਆ, ਮੀਟਿੰਗ ਆ, ਮੀਟਿੰਗ ਆ। ਪਤਾ ਨਹੀਂ ਕਿਹੜੀਆਂ ਮੀਟਿੰਗਾਂ ਯਾਰ ਤੁਸੀਂ, ਤੁਹਾਨੂੰ ਲੋਕ ਮਿਲਣ ਆਉਂਦੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਵੀ ਤੁਸੀਂ 24 ਘੰਟੇ ਲੋਕਾਂ ਨੂੰ ਅੰਦਰ ਕੋਈ ਮੀਟਿੰਗਾਂ ਨਹੀਂ ਹੁੰਦੀਆਂ, ਬਹਿ ਕੇ ਚਾਹ ਚੂ ਪੀ ਕੇ ਚੱਲ ਜਾਂਦੇ। ਇਹੋ ਜਿਹੀ ਮੀਟਿੰਗਾਂ ਕਾਹਦੀਆਂ ਮੀਟਿੰਗਾਂ ਕਰਦੇ ਤੁਸੀਂ?
ਲੇਕਿਨ ਸੋਨੂ ਜੀ,
ਲੋਕਾਂ ਦੀ ਜਾਨ ਤੋਂ ਵੱਧ ਕੇ ਕਿਹੜੀ ਮੀਟਿੰਗ ਆ? ਅੰਮ੍ਰਿਤਸਰ ਦੀ ਟ੍ਰੈਫਿਕ ਦੀ ਗੱਲ ਕਰ ਦੋ ਜਾਂ ਐਨਵਾਇਰਮੈਂਟ ਦੀ ਗੱਲ ਕਰ ਲਓ, ਇਹਨਾਂ ਕੰਮਾਂ ਲਈ ਇਹਨਾਂ ਕੋਲ ਟਾਈਮ ਹੀ ਨਹੀਂ ਹੈਗਾ।
ਲੇਕਿਨ ਸੋਨੂ ਜੀ, ਜੇ ਸਿਆਸਤਦਾਨ ਦੇ ਉੱਤੇ ਕੋਈ ਸਿਆਸੀ ਟਿੱਪਣੀ ਹੋ ਜੇ, ਉਹਦੇ ਲਈ ਤੇ ਪ੍ਰੋਟੈਸਟ ਵੀ ਸ਼ੁਰੂ ਹੋ ਜਾਂਦੇ ਆ, ਉਹਦੇ ਲਈ ਬਹੁਤ ਕੁਝ ਸ਼ੁਰੂ ਹੋ ਜਾਂਦਾ ਵਾ। ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਲਈ ਵੀ ਪ੍ਰੋਟੈਸਟ ਕਰਨ ਦੀ ਜ਼ਰੂਰਤ ਹੈ? ਕਿਉਂਕਿ ਜੇ ਰੋਪੜ ਦੀ ਗੱਲ ਕੀਤੀ ਜਾਵੇ, ਰੋਪੜ ਤੇ ਬਹੁਤ ਵੱਡੇ ਦਰਖਤ ਜਿਹੜੇ ਵੱਢੇ ਗਏ ਸਨ, ਉਸ ਤੋਂ ਬਾਅਦ ਪ੍ਰੋਟੈਸਟ ਕੀਤੇ ਗਏ, ਉਹਨਾਂ ਨੂੰ ਰੋਕਿਆ ਗਿਆ। ਕੀ ਲੱਗਦਾ ਨਹੀਂ ਕਿ ਉਹ ਚੀਜ਼ਾਂ ਨੂੰ ਛੱਡ ਕੇ ਤੇ ਆਪਾਂ ਨੂੰ ਇੱਕ ਆਪਣੀ ਪਹਿਲੋਂ ਇੱਕ ਇਨਸਾਨੀਅਤ ਜਿਹੜੀ ਆ ਦਿਖਾਉਣ ਦੀ ਜ਼ਰੂਰਤ ਹੈ?
ਜਿੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਨਾ, ਅੰਮ੍ਰਿਤਸਰ ਦੀ ਪਵਿੱਤਰ ਨਹਿਰ ਤੋਂ, ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ, ਉਹਦੇ ਆਲੇ ਦੁਆਲੇ ਬਿਨਾਂ ਪਰਮਿਸ਼ਨ ਤੋਂ ਰੁੱਖ ਵੱਢਤੇ ਸਾਰੇ, ਜਦ ਕਿ ਉਹ ਕਾਰਵਾਈ ਵੀ ਉਹਨਾਂ ਤੇ ਕਰਵਾਤੀ ਮੈਂ। ਉੱਥੇ ਇੱਕ ਪਿਕਨਿਕ ਸਪੋਟ ਬਣਨ ਲੱਗਾ ਵਾ, ਮੈਂ ਰੌਲਾ ਪਾ ਪਾ ਮਰ ਗਿਆ। ਕਈ ਸਿਫਾਰਸ਼ਾਂ ਕਰਨ ਵਾਲੇ ਵੀ ਮਗਰ ਉਹਨਾਂ ਸਿਫਾਰਸ਼ਾਂ, ਭਾਜੀ ਆ ਗਾਰਡ ਸਾਡਾ ਤੇ ਫਲਾਨਾ ਸਾਡਾ ਤੇ ਉਹ ਨਹਿਰੀ ਵਿਭਾਗ ਵਾਲਾ ਸਾਡਾ। ਕੋਈ ਉਹਦੇ ਬਾਅਦ ਚ ਪੁੱਛ ਗਿੱਛ ਨਹੀਂ। ਇਹਦੇ ਬਾਅਦ ਚ ਇੱਥੇ ਨਹੀਂ ਬੱਸ ਹੋਈ, ਫਿਰ ਥੋੜ੍ਹਾ ਜਿਹਾ ਅੱਗੇ ਗਏ, ਹਾਈ ਕੋਰਟ ਦੇ 23 ਤਰੀਕ ਨੂੰ ਆਰਡਰ ਆਉਂਦੇ ਆ ਵੀ ਕੋਈ ਬੰਦਾ ਰੁੱਖ ਨਹੀਂ ਵੱਢ ਸਕਦਾ। ਬੋੜੂ ਨਹਿਰ ਦੇ ਕੰਢੇ ਤੇ ਸਾਰੇ ਰੁੱਖ ਵੱਢਤੇ। ਹੈਰਾਨੀ ਦੀ ਗੱਲ ਆ, ਉੱਥੇ ਬੱਸ ਨਹੀਂ ਹੋਏ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਂ ਤੇ ਇੱਕ ਜੰਗਲ ਲਾਇਆ ਪ੍ਰਸ਼ਾਸਨ ਦੇ ਨਾਲ ਰਲ ਕੇ, ਜਿਹੜਾ ਸੜ ਗਿਆ ਸੀ, ਤੁਸੀਂ ਕਵਰੇਜ ਕੀਤੀ ਸੀ ਉੱਥੇ। ਉਹ ਜੰਗਲ ਦੇ ਵਿੱਚੋਂ ਸਾਰੇ ਜਿਹੜੇ ਵੱਡੇ ਰੁੱਖ ਸੀਗੇ, 10-10 ਫੁੱਟ ਦੀਆਂ ਧਰੇਕਾਂ ਸੀ, ਉਹ ਵੱਢ ਕੇ ਲੈ ਗਏ। ਉਹ ਗੱਲਾਂ ਉੱਥੇ ਤੱਕ ਹੀ ਰਹਿ ਜਾਂਦੀਆਂ। ਕਾਰਨ ਕੀ ਹੈ ਕਿ ਜਦੋਂ ਵਿਕਾਸ ਦੇ ਨਾਮ ਤੇ ਤੁਸੀਂ ਰੁੱਖਾਂ ਨੂੰ ਉਜਾੜੋਗੇ ਬੰਦੇ ਨਾ ਚੱਲਣ ਵਾਲੇ ਰਹੇ ਤੇ ਫਿਰ ਤੁਸੀਂ ਕੀ ਕਰੋਗੇ?
ਲੇਕਿਨ ਲੱਗਦਾ ਨਹੀਂ ਹੈ ਕਿ ਇਹ ਜਿਵੇਂ ਸਿਆਸਤਦਾਨ, ਮੈਂ ਫਿਰ ਤੁਹਾਨੂੰ ਉਹੀ ਸਵਾਲ ਪੁੱਛਾਂਗਾ, ਇੱਕ ਛੋਟਾ ਜਿਹਾ ਬਿਆਨ ਸੀਗਾ ਤੁਹਾਡੇ ਜੰਡਿਆਲੇ ਗੁਰੂ ਦਾ, ਉਹਨੂੰ ਤੇ ਉਹਦੇ ਲਈ ਤੇ ਬੈਂਡ ਬਾਜੇ ਵੀ ਸ਼ੁਰੂ ਹੋ ਗਏ। ਕੀ ਲੱਗਦਾ ਨਹੀਂ ਕਿ ਇਹਨਾਂ ਲਈ ਵੀ ਵਾਜੇ ਵਜਾ ਲਈਏ ਤਾਂ ਜੋ ਕਿ ਸਾਨੂੰ ਕੋਈ ਬੈਨੀਫਿਟ ਮਿਲ ਜੇ ਕਿਸੇ ਜਗ੍ਹਾ ਤੇ?
ਦੇਖੋ, ਇਹ ਧਿਆਨ ਦੇਣਾ ਬੜਾ ਜ਼ਰੂਰੀ ਹੈ ਨਾਲ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹ ਹਰ ਬੰਦੇ ਨੇ ਉਹੀ ਸਾਹ ਤੁਸੀਂ ਲੈਂਦੇ, ਉਹੀ ਮੈਂ ਲੈਂਦਾ, ਉਹੀ ਉਹ ਲੀਡਰ ਲੈਂਦੇ ਸਾਰੇ, ਉਹੀ ਪਾਣੀ ਉਹ। ਜੇ ਇਹ ਚੀਜ਼ਾਂ ਨੂੰ ਨਾ ਬਚਾਇਆ ਤੇ ਕਿਤੇ ਨਾ ਕਿਤੇ ਸਿਰਫ ਆਪਾਂ ਬਿਆਨਾਂ ਤੱਕ ਹੀ ਰਹਿ ਗਏ ਨਾ, ਤੇ ਤੁਹਾਡਾ ਮੇਰਾ ਵਾਅਦਾ ਹੋ ਗਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੀਆਂ ਅੱਜ ਕੱਲ੍ਹ AI ਦੇ ਨਾਲ ਵੀਡੀਓ ਆਉਂਦੀਆਂ ਨਾ ਵੀ ਇਨਸਾਨ ਨੇ ਮਗਰਲੇ ਬੰਨੇ ਬੂਟੇ ਲਾਏ ਆ ਤੇ ਉਹ ਹਵਾ ਕਿੱਦਾਂ ਲੈਣ ਡਿਆ, ਪਾਣੀ ਕਿਹੜਾ ਪੀਣ ਡਿਆ, ਬੂੰਦ ਬੂੰਦ ਨੂੰ ਤਰਸਣ ਡਿਆ ਕੋਈ ਕਿਤੇ, ਇਹੀ ਹਾਲਾਤ ਨੇ। ਤੋਰਤਾ ਦੂਜੇ ਬੰਨੇ ਨੂੰ, ਪੰਜਾਬ ਨੂੰ ਤੋਰਤਾ ਵਾ, ਆਹ ਦਿਖਣ ਡਿਆ ਵਾ ਸਾਰਾ ਕੁਝ। ਇੱਥੇ ਹੀ ਬਸ ਨਹੀਂ ਹੋਣਾ, ਜੇ ਇੱਥੋਂ ਦੇ ਪ੍ਰਸ਼ਾਸਨ ਨੇ ਸਾਡਾ ਸਾਥ ਨਾ ਦਿੱਤਾ, ਮੇਰਾ ਤੁਹਾਡਾ ਵਾਅਦਾ ਹੋ ਗਿਆ, ਨਾ ਤੇ ਮੈਂ ਕਦੀ ਗੱਲ ਕਰਕੇ ਪਿੱਛੇ ਹਟਿਆ ਤੇ ਨਾ ਪਿੱਛੇ ਹਟਣ ਵਾਲਿਆਂ ਚੋਂ। ਇਸ ਚੀਜ਼ ਨੂੰ ਲੈ ਕੇ ਮੈਂ ਐਨਵਾਇਰਮੈਂਟ ਕਮਿਸ਼ਨ ਕੋਲ ਜਾਊਂਗਾ ਔਰ ਮੇਰੀ ਕੋਸ਼ਿਸ਼ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਆ ਵੀ ਇਹ ਸੇਵਾ ਸਾਡੀ ਝੋਲੀ ਪਾਵੇ ਔਰ ਇਹੋ ਜਿਹੇ ਭਰਾ ਜਦੋਂ ਸਾਡੇ ਕੋਲ ਨੇ, ਤੁਹਾਡੇ ਵਰਗੇ ਭਰਾ ਸਾਡੇ ਕੋਲ ਨੇ, ਇਹਨਾਂ ਰੁੱਖਾਂ ਨੂੰ ਬਚਾ ਲਈਏ।
ਬਿਲਕੁਲ ਬਿਲਕੁਲ, ਰੁੱਖਾਂ ਨੂੰ ਬਚਾਉਣ ਵਾਸਤੇ ਜ਼ਰੂਰ ਜਿਹੜੀ ਆ ਸ਼ੁਰੂਆਤ ਕੀਤੀ ਜਾ ਸਕਦੀ ਹੈ। ਭਾਜੀ ਹਰਪਾਲ ਹੁਣੇ ਮੌਜੂਦ ਹੈ। ਹਰਪਾਲ ਜੀ, ਕੀ ਕਹਿਣਾ ਚਾਹੋਗੇ? ਦੁੱਖ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਵੇਖਦੇ ਹੋ?
ਤੁਹਾਂ ਨਾ ਹੁਣੇ ਇੱਕ ਸਵਾਲ ਕੀਤਾ ਵੀ ਇਹ ਰੁੱਖ ਬੋਲਦੇ ਨਹੀਂ ਆ, ਵੀ ਜਿੱਦਣ ਇਹ ਰੁੱਖ ਬੋਲਦੇ ਨੇ ਫਿਰ ਬੋਲਤੀ ਬੰਦ ਕਰ ਦਿੰਦੇ ਨੇ, ਭਾਵੇਂ ਉਹ ਕੋਈ ਰਾਜਾ ਹੋਵੇ, ਭਾਵੇਂ ਫਕੀਰ ਹੋਵੇ। ਇਹ ਜੇ ਨਾ ਆਕਸੀਜਨ ਮਿਲੂਗੀ ਫਿਰ ਚੁੱਕੀ ਫਿਰਦੇ ਹੈ ਨਾ ਸਿਲੰਡਰ, ਲੜਦੇ ਹੈ ਨਾ ਲੋਕਾਂ ਨਾਲ, ਮਿਲਦੇ ਨਹੀਂ ਆ, ਸਾਹ ਨਹੀਂ ਆਉਂਦਾ। ਆਖਰੀ ਸਾਹ ਦੇ ਉੱਤੇ ਜਦੋਂ ਬੰਦਾ ਮਰਦਾ, ਸੰਸਕਾਰ ਕਿਹਦੇ ਨਾਲ ਕਰਦੇ ਜੇ? ਇਹੀ ਲੱਕੜਾਂ ਭਾਲਦੇ ਆ ਨਾ। ਤੇ ਜੇ ਇਹਨਾਂ ਲੱਕੜਾਂ ਦਾ ਅਸੀਂ ਟੇਕ ਕੇਅਰ ਨਾ ਕੀਤੀ, ਧਿਆਨ ਨਾ ਰੱਖਿਆ, ਤਾਂ ਫਿਰ ਭੱਠੀਆਂ 'ਚ ਹੀ ਸਾੜਾਂਗੇ ਸਰੀਰਾਂ ਨੂੰ।
ਲੇਕਿਨ ਹਰਪਾਲ ਜੀ, ਤੁਸੀਂ US 'ਚ ਬੈਠ ਕੇ ਪੰਜਾਬ ਦਾ ਦਰਦ ਰੱਖਦੇ, ਬਹੁਤ ਸਾਰੇ NRI ਵੀ ਸਾਡੇ ਜਿਹੜੇ ਨੇ ਉਹ ਦਰਦ ਰੱਖਦੇ ਨੇ, ਲੇਕਿਨ ਪੰਜਾਬ ਦੀਆਂ ਸਰਕਾਰਾਂ ਨੂੰ ਕੀ ਹੋ ਜਾਂਦਾ ਆ, ਹਮੇਸ਼ਾ ਹੀ ਬਦਲਾਵ ਦੇ ਨਾਂ ਤੇ ਆਉਂਦੀਆਂ ਨੇ ਤੇ ਬਦਲਾ ਲੈ ਕੇ ਚਲੇ ਜਾਂਦੀਆਂ ਨੇ।
ਸਰ, ਮੇਰਾ ਪਤਾ ਨਹੀਂ ਮੈਂ ਸਰਕਾਰ ਨੂੰ ਕੀ ਕਹਿ ਸਕਦਾ ਵਾਂ। ਮੈਂ ਤਾਂ ਕਹਿੰਦਾ ਯਾਰ, ਸਾਡਾ ਹਰ ਇੱਕ ਆਦਮੀ ਦਾ ਇੱਕ ਫਰਜ਼ ਬਣਦਾ, ਇੰਡੀਵਿਜੂਅਲੀ ਹਰ ਇੱਕ ਆਦਮੀ ਦਾ ਫਰਜ਼ ਬਣਦਾ, ਜੇ ਆਪਾਂ ਆਪਣੇ ਬੱਚੇ ਦੇ ਜਨਮ ਦੇ ਦਿਨ ਦੇ ਉੱਤੇ 2-4 ਹਜ਼ਾਰ ਰੁਪਈਏ ਦਾ ਕੇਕ ਲਿਆ ਕੇ ਕੱਟ ਸਕਦੇ ਹਾਂ, ਤੇ ਕੀ ਅਸੀਂ ਬੱਚੇ ਦੇ ਜਨਮ ਦਿਨ ਤੇ ਦੋ ਬੂਟੇ ਨਹੀਂ ਲਾ ਸਕਦੇ? ਕੀ ਅਸੀਂ ਬੱਚੇ ਦੇ ਜਨਮ ਦਿਨ ਦੇ ਉੱਤੇ ਕੁਝ ਇਹੋ ਜਿਹਾ ਕੰਮ ਨਹੀਂ ਕਰ ਸਕਦੇ? ਐਡੇ ਐਡੇ ਜਿਹੜੇ ਰੁੱਖ ਨੇ ਨਾ, ਇਹ ਸਾਨੂੰ ਕਿਤੇ ਬਦ ਅਸੀਸਾਂ ਦਿੰਦੇ ਨੇ। ਜੇ ਸਹੀ ਮੁੱਚੀ ਅਸੀਸਾਂ ਲੈਣੀਆਂ ਨਾ ਇਹਨਾਂ ਰੁੱਖਾਂ ਦੀਆਂ, ਅਜੇ ਵੀ ਜਿਹੜੇ ਬਚੇ ਆ ਨਾ, ਉਹਨਾਂ ਨੂੰ ਬਚਾ ਲਈਏ।
ਕਿੰਨੇ ਕੁ ਪੁਰਾਣੇ ਦਰਖਤ ਤੁਹਾਨੂੰ ਲੱਗਦੇ ਆ ਸਾਰੇ? ਕਿਉਂਕਿ ਅਸੀਂ ਉਹ ਪਿਛਲਾ ਦਰਖਤ ਦੇਖ ਰਹੇ, ਮੇਰੇ ਖਿਆਲ ਘੱਟ ਤੋਂ ਘੱਟ 500 ਸਾਲ ਪੁਰਾਣਾ ਦਰਖਤ।
ਇਹ ਸਦੀਆਂ ਪੁਰਾਣੇ ਆ ਜੀ, ਇਹ ਸਦੀਆਂ ਪੁਰਾਣੇ ਆ। ਜੇ ਤੁਸੀਂ ਵੇਖੋ, ਗੁਰੂ ਰਾਮਦਾਸ ਦੇ ਘਰ ਉਹ ਬੇਰੀਆਂ ਨੇ, ਇਹ ਗੁਰੂ ਰਾਮਦਾਸ ਟਾਈਮ ਦੀਆਂ ਨੇ। ਇਹ ਰੁੱਖ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਤਾਂ ਪਹਿਲਾਂ ਦੇ ਨੇ। ਇਹ ਹੁਣ ਓਡੇ ਓਡੇ ਝੱਟ ਤਾਂ ਨਹੀਂ ਨਾ ਹੋ ਗਏ। ਜੇ ਅਸੀਂ ਅੱਜ ਇਹ ਬੂਟੇ ਨੂੰ ਲਾਵਾਂਗੇ ਨਾ, ਸ਼ਾਇਦ ਸਾਡੀ ਤੀਜੀ ਜਨਰੇਸ਼ਨ ਜਿਹੜੀ ਉਹ ਜਾ ਕੇ ਇਹਨਾਂ ਬੂਟੇ ਛਾਵੇਂ ਬਹੇਗੀ।
ਇਹ ਉਹ ਰੁੱਖ ਨੇ। ਫਿਰ ਇਹ ਰੁੱਖ ਜਿਹੜੇ ਨੇ ਕੱਲੀ ਆਕਸੀਜਨ ਨਹੀਂ ਦਿੰਦੇ, ਸਾਡੀਆਂ ਮੈਡੀਕਲ ਜਿਹੜੀਆਂ ਮੈਡੀਸਨ ਬਣਦੀਆਂ ਨੇ, ਮੈਡੀਸਨ ਦੇ ਵਿੱਚ ਕੰਮ ਆਉਂਦੇ ਨੇ ਇਹਨਾਂ ਦੇ ਪੱਤੇ।
ਤੁਹਾਡੇ ਪਿੱਛੇ ਕੜੀ ਪੱਤਾ ਲੱਗਾ ਆ, ਇਹ ਬਹੁਤ ਜਗ੍ਹਾ ਤੇ ਕੰਮ ਆਉਂਦਾ।
ਦੇਖੋ ਕਿੰਨੀਆਂ ਥਾਵਾਂ ਤੇ ਕੰਮ ਆਉਂਦਾ, ਇਹ ਕਿੱਥੋਂ ਲੱਭਦੇ ਨੇ? ਜੇ ਇਹਨਾਂ ਚੀਜ਼ਾਂ ਦਾ ਅੱਜ ਨਹੀਂ ਅਸੀਂ ਧਿਆਨ ਰੱਖਾਂਗੇ ਤੇ ਭਾਜੀ ਕਿੱਥੇ ਜਾਵਾਂਗੇ ਮੁੜ ਕੇ ਲੈਣ ਵਾਸਤੇ?
ਬਿਮਾਰੀਆਂ ਤੋਂ ਬਚਣ ਵਾਸਤੇ ਵੀ ਸਾਨੂੰ ਇਹ ਦਰਖਤਾਂ ਦੀ ਬਹੁਤ ਜ਼ਰੂਰਤ ਹੈ। ਨਿੰਮ ਨਾਲ ਸ਼ੂਗਰ ਦੀ ਕੰਟਰੋਲ ਨਾਲ ਹੁੰਦੀ ਹੈ, ਜੋ ਅਸੀਂ ਸੁਣਦੇ ਹਾਂ ਸਾਰੇ ਬੰਦੇ, ਹਨਾ।
ਉਹੀ ਤੇ ਚੀਜ਼ ਮੈਂ ਕਹਿ ਰਿਹਾ ਵੀ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਸਾਨੂੰ ਦਵਾਈਆਂ ਬਣਾ ਬਣਾ ਦਿੰਦੀਆਂ ਨੇ, ਆਕਸੀਜਨ ਦਿੰਦੀਆਂ ਨੇ, ਸਾਡੀ ਸਿਹਤ ਲਈ ਸਾਨੂੰ ਸਾਰਾ ਕੁਝ ਦਿੰਦੀਆਂ ਨੇ, ਯਾਰ ਅਸੀਂ ਕੁਛ ਤੇ ਉਹਨਾਂ ਨੂੰ ਦੇ ਦਈਏ।
ਤੁਸੀਂ ਹਰਪਾਲ ਜੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਖਾਸ ਤੌਰ ਤੇ? ਇਹ ਤੇ ਚਲੋ ਕੁਦਰਤੀ ਤੌਰ ਤੇ ਆਪ ਵੀ ਡਿੱਗ ਪਏ ਹੋਣਗੇ, ਸਿਉਂਕ ਦਾ ਵੀ ਕਾਰਨ ਹੋ ਸਕਦਾ, ਹੋਰ ਵੀ ਬਿਮਾਰੀਆਂ ਹੋ ਸਕਦੀਆਂ। ਤੁਹਾਨੂੰ ਲੱਗਦਾ ਕਿ ਇਹ ਬਿਮਾਰੀਆਂ ਤੋਂ ਨਜਿੱਠਣ ਲਈ ਮੈਡੀਸਨਸ ਹੈਗੀਆਂ ਨੇ ਪੰਜਾਬ?
ਬਹੁਤ ਸਾਰੀਆਂ ਮੈਡੀਸਨ ਹੈਗੀਆਂ ਵੀਰ ਜੀ, ਬਹੁਤ ਸਾਰੀਆਂ। ਇਹ ਰੁੱਖ ਬਚਾਏ ਜਾ ਸਕਦੇ ਨੇ। ਇਹ ਜਿੰਨੇ ਵੀ ਪੰਜਾਬ ਦੇ, ਭਾਵੇਂ ਉਹ ਬਾਹਰ ਕੋਈ ਰਹਿੰਦਾ, ਭਾਵੇਂ ਕੋਈ ਇੱਥੇ ਰਹਿੰਦਾ, ਯਾਰ ਜੇ ਸਾਡੇ ਘਰ ਦੇ ਦਰਵਾਜ਼ੇ ਬਾਰੀਆਂ ਬਚ ਸਕਦੇ ਨੇ ਲੱਕੜਾਂ ਤੋਂ, ਇਹ ਕਿਉਂ ਨਹੀਂ ਬਚ ਸਕਦੇ? ਐਸੇ ਸੜਕ ਤੇ ਬਾਹਰਲੇ ਬੰਨੇ ਜਾਓ ਤੁਸੀਂ, ਬਣੀਆਂ ਨੇ ਦੁਕਾਨਾਂ, ਉਹਨਾਂ ਦੇ ਕਿਉਂ ਨਹੀਂ ਸਿਉਂਕ ਲੱਗੀ? ਬਣਦੇ ਬਚਦੇ ਆ ਨਾ, ਤੇ ਫਿਰ ਇਹ ਕਿਉਂ ਨਹੀਂ ਬਚ ਸਕਦੇ?
ਇਹ ਤੁਹਾਨੂੰ ਲੱਗਦਾ ਹੈ ਕਿ ਇਹ ਜਿਸ ਤਰ੍ਹਾਂ ਤੁਸੀਂ ਪਹਿਲ ਕਦਮੀ ਕਰਦੇ ਪਏ, ਹੋਰ ਵੀ NRIs ਨੂੰ ਤੁਹਾਡਾ ਸਾਥ ਦੇਣਾ ਚਾਹੀਦਾ ਹੈ? ਕਿਉਂਕਿ 84 ਕਿੱਲੇ ਆ, ਬਹੁਤ ਵੱਡਾ ਰਕਬਾ ਜਿਹੜਾ ਮੰਨਿਆ।
ਮੈਂ ਤੇ ਸਾਰਿਆਂ ਨੂੰ ਬੇਨਤੀ ਕਰ ਸਕਦਾ ਜੀ ਹੱਥ ਜੋੜ ਕੇ, ਕੋਈ ਵੱਡੀ ਚੀਜ਼ ਨਹੀਂ ਆ। ਅਸੀਂ ਇੱਕ ਇੱਕ ਡਾਲਰ ਪਾਈਏ ਨਾ, ਇੱਕ ਇੱਕ ਡਾਲਰ ਪਾਈਏ ਤੇ ਜਗ੍ਹਾ ਜਿਹੜੀ ਅਸੀਂ ਸੋਨੇ ਦੀ ਬਣਾ ਸਕਦੇ ਹਾਂ। ਤਾਂ ਹੀ ਤੇ ਸਰਕਾਰ ਨੂੰ ਬੇਨਤੀ ਕੀਤੀ ਆ ਵੀ ਤੁਹਾਨੂੰ ਅਸੀਂ ਇੱਕ ਪੈਸਾ ਨਹੀਂ ਮੰਗਦੇ, ਸਾਨੂੰ ਇਜਾਜ਼ਤ ਦੇ ਦਿਓ, ਇਹਨੂੰ ਸਾਂਭਣ ਦੀ, ਅਸੀਂ ਸਾਂਭ ਲਾਂਗੇ। ਅਸੀਂ ਪੈਸਿਆਂ ਕਰਕੇ ਨਹੀਂ, ਸਿਰਫ ਸਾਂਭ ਸੰਭਾਈ ਕਰਕੇ ਇਜਾਜ਼ਤ ਮੰਗਣ ਡਏ ਆ। ਅਸੀਂ ਪ੍ਰਸ਼ਾਸਨ ਕੋਲ ਹਰ ਚੀਜ਼ ਗਏ, ਜਗ੍ਹਾ ਤੇ ਜਾ ਕੇ ਰਿਕੁਐਸਟ ਕੀਤੀ ਆ ਵੀ ਸਾਨੂੰ ਬੇਨਤੀ ਆ ਵੀ ਇਹਦੀ ਜਗ੍ਹਾ ਸਾਂਭ ਸੰਭਾਲ ਦੀ ਦੇ ਦਿਓ, ਜਿੰਨੇ ਪੈਸੇ ਮੈਡੀਕਲ ਤੇ ਲੱਗਣਗੇ, ਜਿੰਨੇ ਦਵਾਈਆਂ ਤੇ ਲੱਗਣਗੇ, ਅਸੀਂ ਤੁਹਾਨੂੰ ਲਾ ਕੇ ਦਿੰਨੇ, ਤੁਹਾਨੂੰ ਫੁੱਲ ਬੂਟੇ ਲਾ ਕੇ ਵਧੀਆ ਪਾਰਕ ਬਣਾ ਕੇ ਦਿੰਨੇ।
ਜਥੇਦਾਰ ਸਾਹਿਬ ਨੂੰ ਮਿਲੇ ਸੀ ਕਿ ਤੁਸੀਂ ਵੀ ਨਾਲ?
ਮੈਂ ਜਥੇਦਾਰ ਸਾਹਿਬ ਨੂੰ ਮਿਲ ਕੇ ਮੇਰਾ ਦਿਲ ਖੁਸ਼ ਹੋ ਗਿਆ।
ਕੀ ਕਹਿੰਦੇ, ਗੱਲਬਾਤ ਸ਼ੁਰੂ ਹੋਈ?
ਉਸ ਦਿਨ ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੇ ਨਾਲ ਹੀ ਚੱਲਦੇ ਹਾਂ। ਇਹ ਵਿਰਾਸਤਾਂ ਨੂੰ ਸਾਂਭਣ ਦੀ ਬੜੀ ਜ਼ਰੂਰਤ ਆ, ਅਸੀਂ ਨਾਲ ਚੱਲਦੇ। ਕਿਸੇ ਵਜ੍ਹਾ ਕਰਕੇ ਉਹ ਨਹੀਂ ਆ ਸਕੇ। ਉਹ ਕਹਿ ਰਹੇ ਵੀ ਆਪਾਂ ਆਵਾਂਗੇ, ਆ ਕੇ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਹਾੜਾ ਦੋ ਵਾਰੀ ਫੰਕਸ਼ਨ ਕਰਾਂਗੇ, ਤਾਂ ਕਿ ਇਹ ਲੋਕ ਇੱਥੇ ਆ ਕੇ ਮੋਰ ਵਿਜ਼ਿਟ ਕਰ ਸਕਣ। ਜਿਹੜੇ ਬਾਹਰੋਂ ਲੋਕ ਆਉਂਦੇ, ਜੇ ਸਮਰ ਪੈਲਸ ਅੰਦਰੋਂ ਖੋਲ੍ਹ ਦਿੱਤਾ ਜਾਵੇ, ਕਿੰਨੀ ਸੋਹਣੀ ਚੀਜ਼ ਅੰਦਰ ਬਣਾਈ ਆ ਜਿਹੜੀ ਅਸੀਂ ਲੁਕਾ ਕੇ ਰੱਖੀ ਆ, ਲੋਕਾਂ ਦੀਆਂ ਨਜ਼ਰਾਂ ਤੱਕ ਨਹੀਂ ਪੈਂਦੀ। ਮੈਂ ਪਿਛਲੇ ਸਾਲ ਪਹਿਲੀ ਵਾਰੀ ਵੇਖਿਆ ਤੇ ਵੇਖ ਕੇ ਮੇਰਾ ਦਿਲ ਖੁਸ਼ ਹੋ ਗਿਆ, ਵਾਕਿਆ ਹੀ ਯਾਰ ਇਹਨਾਂ ਸਿਰਫ ਜਾਨ ਨਹੀਂ ਹੈਗੀ, ਬਾਕੀ ਸਾਰਾ ਕੁਝ ਹੈਗਾ ਉਹਨਾਂ ਮੂਰਤਾਂ 'ਚ। ਤੇ ਜੇ ਅਸੀਂ ਉਸ ਚੀਜ਼ ਨੂੰ ਧਿਆਨ ਨਾਲ ਵੇਖੀਏ, ਰੁੱਖ ਬਚਾ ਲਈਏ, ਲੋਕ ਕਿਉਂ ਨਾ ਆਉਣਗੇ? ਅਸੀਂ ਜਾ ਕੇ ਉਹ ਬਾਰਡਰ ਵੇਖ ਸਕਦੇ ਹਾਂ, ਹਜ਼ਾਰਾਂ ਬੱਸਾਂ ਭਰ ਭਰ ਜਾਂਦੀਆਂ, ਤੇ ਯਾਰ ਇੱਥੇ ਕਿਉਂ ਨਹੀਂ ਆ ਸਕਦੇ?
ਬਿਲਕੁਲ, ਬਿਲਕੁਲ, ਇੱਥੇ ਵੀ ਆ ਸਕਦੇ ਆ, ਲੇਕਿਨ ਕਿਤੇ ਨਾ ਕਿਤੇ ਕਮੀ ਜ਼ਰੂਰ ਨਜ਼ਰ ਆਉਂਦੀ ਹੈ। ਇਸ ਦਰਖਤਾਂ ਲਾਗੇ ਖਲੋ ਕੇ ਇੱਕ ਚੀਜ਼ ਤੇ ਜ਼ਰੂਰ ਆਪਣੇ ਆਪ 'ਚ ਵੀ ਹੋ ਰਿਹਾ ਕਿ ਅਸੀਂ ਇਹਨਾਂ ਨੂੰ ਬਚਾ ਸਕਦੇ ਸੀ। ਇਹ ਦਰਖਤ ਅਗਰ ਆਕਸੀਜਨ ਦਿੰਦੇ ਤੇ ਕਈ ਲੋਕਾਂ ਦੀ ਜਾਨ ਬਚ ਸਕਦੀ ਸੀ। ਜਦੋਂ ਕਰੋਨਾ ਵਾਇਰਸ ਆਇਆ ਸੀ ਤੇ ਉਦੋਂ ਸਾਰੇ ਲੋਕ ਦੁਹਾਈਆਂ ਪਾਉਂਦੇ ਸਨ, ਆਕਸੀਜਨ ਦੇ ਸਿਲੰਡਰ ਲੱਭਦੇ ਸਨ, ਲੇਕਿਨ ਇੱਥੇ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਦਰਖਤ ਨੇ ਜਿਹੜੇ ਡਿੱਗਣ ਦੇ ਕਗਾਰ ਦੇ ਉੱਤੇ ਨੇ ਔਰ ਕੁਛ ਵੀ ਪਲ ਜਿਹੜਾ ਹੈ ਉਹ ਡਿੱਗ ਸਕਦੇ ਨੇ। ਲੇਕਿਨ ਲਗਾਤਾਰ ਹੀ ਬਹੁਤ ਲੋਕ ਜਿਹੜੇ ਨੇ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਅੱਗੇ ਆ ਰਹੀਆਂ ਨੇ, ਲੇਕਿਨ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਵੀ ਹੁਣ ਬੀੜਾ ਚੁੱਕਿਆ ਗਿਆ ਹੈ ਕਿ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਇਸ ਦੀ ਸੇਵਾ ਜਿਹੜੀ ਹੈ ਉਹ ਦਿੱਤੀ ਜਾਵੇ, ਤਾਂ ਜੋ ਕਿ ਇਹ ਪੁਰਾਤਨ ਦਰਖਤਾਂ ਨੂੰ ਜਿਹੜਾ ਹੈ ਉਹ ਬਚਾ ਕੇ ਲੋਕਾਂ ਦੇ ਲਈ ਆਕਸੀਜਨ ਦਾ ਜੋ ਕੰਮ ਦਿੰਦੀਆਂ ਨੇ ਉਹਨੂੰ ਬਚਾਇਆ ਜਾ ਸਕੇ ਅਤੇ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਸਹੀ ਢੰਗ ਨਾਲ ਜਿਹੜਾ ਹੈ ਉਹ ਚੱਲ ਸਕੇ। ਕੈਮਰਾ ਪਰਸਨ ਰਾਜੀਵ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।